ਬਣਾ ਦੇ ਮੈਂ ਹੀਰੋ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ ਨੂੰ ਪੁੱਛ ਤੇ ਲੈਂਦਾ। ਚੜਿਆ ਕਿਉਂ ਸੀ?
ਮੈਂ ਪੁੱਤ ਚਲੋ, ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ। ਆ ਨਹੀਂ ਨਹੀਂ
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜਿਆ ਰਿਹਾ?
ਇਹ ਕੋਈ 3 ਵਜੇ ਦਾ ਚੜਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜਿਆ?
ਸਾਨੂੰ ਤਾਂ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ ਤੁਹਾਡੀ ਹਿਰਾਸਤ ਚ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।
ਬਣਾ ਦੇ ਮੈਂ ਹੀਰੋ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ ਨੂੰ ਪੁੱਛ ਤੇ ਲੈਂਦਾ। ਚੜਿਆ ਕਿਉਂ ਸੀ?
ਮੈਂ ਪੁੱਤ ਚਲੋ, ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ।
ਚ ਨਹੀਂ ਪਤਾ ਲੱਗਾ।
ਆ ਨਹੀਂ ਨਹੀਂ
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜਿਆ ਰਿਹਾ?
ਇਹ ਕੋਈ 3 ਵਜੇ ਦਾ ਚੜਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜਿਆ?
ਸਾਨੂੰ ਤਾਂ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ ਤੁਹਾਡੀ ਹਿਰਾਸਤ ਚ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।